ਇੰਦੌਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਰਾਤ ਹਾਦਸਾ ਵਾਪਰਿਆ। ਇਹ ਹਾਦਸਾ ਕਾਫੀ ਭਿਆਨਕ ਰਿਹਾ ਕਿਉਂਕਿ 3 ਮੰਜ਼ਲਾ ਇਮਾਰਤ ਰਾਤ ਦੇ ਸਮੇਂ ਢਹਿ ਢੇਰੀ ਹੋ ਗਈ, ਜਿਸ ਕਾਰਨ 10 ਤੋਂ ਵੱਧ ਲੋਕ ਇਸ ਮਲਬੇ ਹੇਠ ਦੱਬੇ ਜਾਂਦੇ ਨੇ, ਜਿਸ ਕਾਰਨ ਦੋ ਲੋਕਾਂ ਦੀ ਮੌਕੇ ਤੇ ਮੌਤ ਵੀ ਹੋ ਗਈ ਹੈ। ਇੱਕ ਨੌਜਵਾਨ ਮੁੰਡਾ ਤੇ ਇੱਕ ਔਰਤ, ਦੋਹਾਂ ਦੀ ਮਲਬੇ ਹੇਠ ਦੱਬਣ ਕਾਰਨ ਜਾਨ ਚਲੀ ਗਈ ਹੈ। ਜੋ ਜਾਣਕਾਰੀ ਇਸ ਮਾਮਲੇ ਦੇ ਨਾਲ ਹੁਣ ਤੱਕ ਸਾਹਮਣੇ ਆਈ ਹੈ ਕਿ ਇਮਾਰਤ ਦੇ ਵਿੱਚ ਚਾਰ ਪਰਿਵਾਰ ਰਹਿੰਦੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਸੀ ਤੇ ਪਿੱਛੋਂ ਤਿੰਨ ਪਰਿਵਾਰ ਜੋ ਇੱਥੇ ਰਹਿ ਰਹੇ ਸੀ। ਅਚਾਨਕ ਤਿੰਨ ਮੰਜ਼ਲਾ ਇਮਾਰਤ ਡਿੱਗ ਜਾਂਦੀ ਹੈ, ਢਹਿ ਢੇਰੀ ਹੋ ਜਾਂਦੀ ਹੈ ਤੇ ਉਹ ਸਾਰੇ ਪਰਿਵਾਰਕ ਮੈਂਬਰ ਮਲਬੇ ਦੇ ਹੇਠ ਦੱਬੇ ਜਾਂਦੇ ਨੇ। ਰਾਤ ਦੇ 9:15 ਦੇ ਕਰੀਬ ਇਹ ਹਾਦਸਾ ਵਾਪਰਿਆ। ਤਿੰਨ ਮੰਜ਼ਲਾ ਇਮਾਰਤ ਜਿਸ ਦੀਆਂ ਦੀਵਾਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਸੀ ਤੇ ਪਿੱਛੇ ਜੇ ਕਾਫੀ ਮੀਂਹ ਪੈਣ ਤੋਂ ਬਾਅਦ ਇਸ ਦਾ ਬੇਸਮੈਂਟ ਪੂਰੀ ਤਰੀਕੇ ਪਾਣੀ ਦੇ ਨਾਲ ਭਰਿਆ ਰਹਿੰਦਾ ਸੀ। ਇਸ ਕਾਰਨ ਬਿਲਡਿੰਗ ਕਮਜ਼ੋਰ ਹੋ ਚੁੱਕੀ ਸੀ, ਤਰੇੜਾਂ ਬਿਲਡਿੰਗ ਦੇ ਵਿੱਚ ਆਈਆਂ ਹੋਈਆਂ ਸੀ। ਇਹੀ ਕਾਰਨ ਬਣਿਆ ਹੈ ਕਿ ਇੰਦੌਰ ਦੇ ਇਸ ਖੇਤਰ ਦੇ ਵਿੱਚ ਹਾਦਸਾ ਵਾਪਰ ਗਿਆ, ਤਿੰਨ ਮੰਜ਼ਲਾ ਇਮਾਰਤ ਜਿਹੜੀ ਹੈ ਉਹ ਢਹਿ ਢੇਰੀ ਹੋ ਗਈ। ਤੇ ਇਸ ਤੋਂ ਇਲਾਵਾ ਹੋਰ ਜੋ ਉੱਥੋਂ ਦੀ ਤਸਵੀਰਾਂ ਸਾਹਮਣੇ ਆਈਆਂ, ਉਹ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ ਕਿ ਕੀ ਹਾਲਾਤ ਉੱਥੇ ਬਣੇ ਹੋਏ ਹੈ। ਇੰਦੌਰ ਦੇ ਵਿੱਚ ਸੋਮਵਾਰ ਰਾਤ ਨੂੰ 9:15 ਦੇ ਕਰੀਬ ਇਹ ਹਾਦਸਾ ਵਾਪਰਿਆ। ਸ਼ਹਿਰ ਦੇ ਰਾਣੀਪੁਰਾ ਖੇਤਰ ਦੇ ਵਿੱਚ ਤਿੰਨ ਮੰਜ਼ਲਾ ਇਮਾਰਤ ਢਹਿ ਗਈ ਹੈ।